ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ।
आप जब कोई सामान खरीदते हैं तो सामान खरीदते समय एक चीज जरूर देखिए, क्या उसमें हलाल सर्टिफिकेशन तो नहीं लिखा हुआ है। यानी हर वस्तु में हलाल सर्टिफिकेशन। हमने यूपी में बैन किया है, मुझे लगता है कि आज यूपी के उत्तर प्रदेश के अंदर कोई उसको खरीदने का या कोई बेचने का दुस्साहस नहीं करेगा। लेकिन आप आश्चर्य करेंगे, साबुन का भी हलाल, कपड़े का भी हलाल, दियसलाई का भी हलाल। मैं बहुत चक था। एक अधिकारी बोला साहब इसमें, मैंने कहा भी देखो नहीं नहीं नहीं, एक षड्यंत्र है भाई। मैंने कहा माचिस तो झटका वाला है, आप एक झटके में लगाएंगे तो तभी आग जलेगा, आप हलाल करते रहेंगे तो कभी जलेगी नहीं वो माचिस। तो मैंने कहा इससे बड़ा झूठ क्या हो सकता है। पच्चीस हजार करोड़ रुपए देश के अंदर हलाल सर्टिफिकेशन से होता है और भारत सरकार की या राज्य सरकार की किसी भी एजेंसी ने उन्हें मान्यता नहीं दी है। ये सारा का सारा पैसा आतंकवाद के लिए, लव जिहाद के लिए और धर्मांतरण में।
ਹਾਂਜੀ, ਸੁਣਿਆ? ਇਹ ਨੇ ਯੂਪੀ ਦੇ ਸੀਐਮ yogiadityanath। ਮੈਂ ਇਹਨੂੰ ਮਰਦ ਕਿਉਂ ਕਹਿਣਾ? ਇਹ ਤਮਾਮ ਸਿੱਖ ਲੀਡਰਾਂ ਨਾਲੋਂ, ਤਮਾਮ ਸਿੱਖ ਪ੍ਰਚਾਰਕਾਂ ਨਾਲੋਂ, ਤਮਾਮ ਸਿੱਖ ਖਾਲਿਸਤਾਨੀ ਨਾਲੋਂ ਬੰਦਾ ਲੱਖ ਦਰਜੇ ਅੱਛਾ ਹੈ। ਹਿੰਦੂ ਧਰਮ ਦੇ ਵਿੱਚ ਹਲਾਲ ਦੀ ਕੋਈ ਮਨਾਹੀ ਨਹੀਂ ਹੈ। ਕਿਸੇ ਵੇਦ, ਉਪਨਿਸ਼ਦ, ਸ਼ਾਸਤਰ, ਸਿਮਰਤੀ ਦੇ ਵਿੱਚ ਨਹੀਂ ਲਿਖਿਆ ਹੋਇਆ ਵੀ ਹਲਾਲ ਖਾਣਾ ਹਰਾਮ ਹੈ, ਪਰ ਫਿਰ ਵੀ ਹਲਾਲ ਸਰਟੀਫਿਕੇਸ਼ਨ ਤੇ ਬਹੁਤ ਲੰਬਾ ਕੰਮ ਚੱਲ ਰਿਹਾ। ਮੈਂ ਪਿਛਲੇ ਅੱਠ ਦਸ ਸਾਲ ਤੋਂ ਮੈਂ ਇੱਥੇ ਰੌਲਾ ਪਾ ਰਿਹਾ, ਮੈਂ ਪੋਸਟਾਂ ਵੀ ਪਾਈਆਂ, ਪਰ ਉਹ 'ਤੇ ਰਿਸਪੌਂਸ ਨਹੀਂ ਹੁੰਦਾ, ਕਿਉਂਕਿ ਇਹ ਹਲਾਲ ਖਾ ਖਾ ਕੇ ਨਾ ਪੰਜਾਬ ਵਾਲੇ ਜਿੰਨੇ ਸਿੱਖ ਨੇ, ਇਹਨਾਂ ਦਾ ਜਿਹੜਾ ਇਸਲਾਮੀਕਰਨ ਹੋ ਚੁੱਕਾ ਹੋਇਆ। ਸਿੱਖੀ ਦੇ ਅੰਦਰ ਚਾਰ ਬੱਜੇ ਕੁਰਹਿਤਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕੁੱਠਾ ਨਹੀਂ ਖਾਣਾ, ਮਤਲਬ ਹਲਾਲ ਨਹੀਂ ਖਾਣਾ। ਫਿਰ ਤੁਰਕਣੀ ਕਾ ਸੰਗ ਨਹੀਂ ਕਰਨਾ, ਜਿਹਨੂੰ ਇਹਨਾਂ ਨੇ ਬਦਲ ਕੇ ਤੇ ਪਰਾਈ ਇਸਤਰੀ ਦਾ ਸੰਗ ਕਹਿਤਾ, ਪਰ ਇਤਨੀ ਤੁਰਕਣੀ ਕਾ ਸੰਗ ਨਹੀਂ ਕਰਨਾ, ਮੁਸਲਮਾਨੀ ਦਾ ਸੰਗ ਨਹੀਂ ਕਰਨਾ। ਸਿੱਖ ਨੇ ਕੁੱਠਾ ਨਹੀਂ ਖਾਣਾ, ਹਲਾਲ ਨਹੀਂ ਖਾਣਾ। ਪਰ ਅੱਜ ਪਟਿਆਲਾ ਯੂਨੀਵਰਸਿਟੀ ਦੇ ਸਾਹਮਣੇ ਹਲਾਲ ਬਿਰਿਆਨੀ ਤੇ ਤੁਹਾਨੂੰ ਪੱਗਾਂ ਦਿਖਣਗੀਆਂ ਬੈਠੀਆਂ ਹੋਈਆਂ। ਜਿੰਨਾ ਇੱਥੇ ਹਲਾਲ ਫੂਡ ਚੱਲ ਰਿਹਾ ਉਹ ਸਿੱਖ ਹੀ ਖਾ ਰਹੇ ਨੇ, ਤਾਂ ਹੀ ਇਹਨਾਂ ਦਾ ਇਸਲਾਮੀਕਰਨ ਹੋ ਚੁੱਕਾ ਹੋਇਆ। ਫਿਰ ਇਹਨਾਂ ਕਹਿਣਾ, ਪਤਾ ਕੀ ਕਹਿਣਾ, ਵੀ ਅਸੀਂ ਗੁਲਾਮ ਆ, ਸਾਨੂੰ ਖਾਲਿਸਤਾਨ ਦਾ ਰਾਜ ਆਏਗਾ, ਅਸੀਂ ਠੀਕ ਕਰ ਦਾਂਗੇ, ਯੋਗੀ ਇਹ ਹਿੰਦੂਆਂ ਦਾ ਰਾਜ ਹੈ। ਉਹ ਭਈ ਉਹ ਇੱਕ ਸਟੇਟ ਦਾ ਸੀਐਮ ਹੈ। ਜੇ ਹਿੰਦੂਆਂ ਦਾ ਰਾਜ ਹੈ ਤੇ ਮਮਤਾ ਬੈਨਰਜੀ ਨੇ ਜੋ ਉੱਥੇ ਮੁਸਲਮਾਨ ਦਾ ਇੱਕ ਪੂਰਾ ਬੰਗਲਾਦੇਸ਼ ਬਣਾਇਆ ਬੰਗਾਲ ਕਲਕੱਤਾ ਦੇ ਵਿੱਚ, ਬੀਜੇਪੀ ਸਪੋਰਟਰਸ ਦਾ ਉਹਨਾਂ ਦੀਆਂ ਮਤਲਬ ਜਿਹਨੇ ਖਲੋਤੇ ਸੀ ਉਹਨਾਂ ਦੀਆਂ ਰੇਪਸ ਹੋਏ ਨੇ, ਉਹ ਕੋਈ ਕੰਪਲੇਨ ਨਹੀਂ ਕੀਤੀ ਗਈ। ਤੁਸੀਂ ਇਸ ਇਸ ਇਹ ਬਸ ਉਹ ਸੁਣ ਪੜ੍ਹਦੇ ਸੁਣਦੇ ਨਹੀਂ ਹੈ, ਇਹ ਓਨੇ ਕੁ ਉਹ 'ਚ ਫਸੇ ਹੋਏ ਆ। ਫਿਰ ਹੁਣ ਕਰਨਾਟਕ ਦੀ ਖਬਰ ਆਈ, ਉੱਥੇ ਹਿੰਦੀ ਬੈਨ ਹੈ, ਉੱਥੇ ਹਿੰਦੂਆਂ ਦਾ ਰਾਜ ਨਹੀਂ ਹੈ, ਹਿੰਦੀ ਬੈਨ ਕਰਤੀ। ਇੱਕ ਸੀਐਮ ਕੋ ਪਾਵਰ ਹੈ, ਪਰ ਉਹ ਲੋਕ ਪੜ੍ਹੇ ਲਿਖੇ ਨੇ। ਜਿਹੜੇ ਪੰਜਾਬ ਵਾਲੇ ਖੋਤੇ ਨਾ, ਇਹ ਪੱਗ ਵੇਖ ਕੇ ਵੋਟ ਪਾ ਦਿੰਦੇ ਆ, ਬਸ ਪਿੱਛੇ ਨਹੀਂ ਬੰਦਾ ਕੌਣ। ਪੱਗ ਥੱਲੇ ਬਾਦਲ ਹੈ, ਪੱਗ ਥੱਲੇ ਬਰਨਾਲਾ ਹੈ, ਜਾਂ ਪੱਗ ਥੱਲੇ ਆ ਭਗਵੰਤ ਮਾਨ ਹੈ, ਜਿਹਨੇ ਸਾਰੀ ਉਮਰ ਕਲੀਨ ਸ਼ੇਵ ਨੰਗੇ ਸਿਰ ਕੱਢਤੀ। ਤੁਸੀਂ ਨੋਟਿਸ ਕਰਿਓ, ਜਿਹੜਾ ਬੰਦਾ ਪੱਗ ਬੰਨ੍ਹਣ ਲੱਗ ਪਿਆ ਮਤਲਬ ਸਿਆਸਤ ਵਿੱਚ ਆਏਗਾ ਹਨਾ। ਜਿਵੇਂ ਲੱਖਾ ਸਿਧਾਣਾ ਪੱਗ ਬੰਨੀ ਬੈਠਾ, ਮੈਂ ਇਹ ਵੀ ਇਲੈਕਸ਼ਨ ਲੜੇਗਾ, ਪੱਗ ਬੰਨ੍ਹ ਲਈ ਹੈ। ਇੱਕ ਉਹ ਉਹ ਕੰਜਰ ਜਿਹਾ ਜਿਹੜਾ ਇਹਦੇ ਨਾਲ ਸੀ ਭਗਵੰਤ, ਜਿਹੜਾ ਉਹ ਬੜਾ ਮਜ਼ਾਕੀਆ ਜਿਹਾ ਕਰਦਾ ਹੁੰਦਾ ਵੀ ਭਾਂਡੇ ਆ, ਉਹਦਾ ਵੀ ਦੇਖੋ ਜਦੋਂ ਪੱਗ ਬੰਨੀ ਜੋ ਸਿਆਸਤ ਵਿੱਚ ਆਇਆ, ਇਹਨੂੰ ਪਤਾ ਵੀ ਖੋਤੇ ਤੇ ਪੱਗ ਬੰਨ੍ਹ ਉਹਨਾਂ ਨੂੰ ਵੋਟ ਪਾ ਦੇਣੀ ਹੈ। ਆਹ ਦਿਮਾਗ ਇਹਨਾਂ ਦਾ, ਔਰ ਇਹ ਦਿਮਾਗ ਅੱਛੀ ਤਰ੍ਹਾਂ ਸ਼ਾਤਰ ਲੋਕ ਪਛਾਣਦੇ ਨੇ। ਪੰਜਾਬ ਦੇ ਅੰਦਰ ਹਲਾਲ ਸਰਟੀਫਿਕੇਸ਼ਨ ਜਿਹੜੀ ਉਹ ਬੈਨ ਹੋਣੀ ਚਾਹੀਦੀ ਹੈ। ਤੁਸੀਂ ਆਪਣਾ ਹਲਾਲ ਫੂਡ ਖਾਓ ਜਿਹੜਾ ਤੁਸੀਂ ਮੁਰਗਾ ਕਰਦੇ ਹੋ। ਜਿਵੇਂ ਯੋਗੀ ਜੀ ਨੇ ਕਿਹਾ ਵੀ ਮਾਚਿਸ ਹਲਾਲ ਕਿਵੇਂ ਹੋ ਸਕਦੀ ਹੈ, ਇੱਥੇ ਹਲਾਲ ਤੌਲੀਏ, ਹਲਾਲ ਹੋਟਲ, ਹਲਾਲ ਫਲਾਈਟਸ, ਭੁਜੀਏ ਹਲਾਲ। ਮੈਂ ਸਿੰਬਲ ਵੀ ਪਾਇਆ ਸੀਗਾ, ਮੈਂ ਨਿਸ਼ਾਨੀਆਂ ਪਾਈ, ਮੇਰੀ ਪੋਸਟ ਚੈੱਕ ਕਰ ਲਓ ਯਾਰ, ਮੇਰੇ ਕੋਲ ਬਾਰ ਬਾਰ ਨਹੀਂ ਖੋਤੇ ਨੂੰ ਮੱਥੇ ਮਾਰੇ ਜਾਂਦੇ। ਉਹਦੇ ਮੈਂ ਸਾਰੇ ਪਾਏ ਆ ਵੀ ਜਦੋਂ ਚੀਜ਼ ਲੈਣੀ ਕੀ ਦੇਖਣਾ ਪਿੱਛੇ ਉਹਦੇ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਨਾ ਕਦੀ ਕਿਸੇ ਸਿੱਖ ਪ੍ਰਚਾਰਕ ਨੇ ਇਹ ਗੱਲ ਆਖੀ ਹੈ, ਨਾ ਕਿਸੇ ਜਥੇਬੰਦੀ ਦੇ ਆਗੂ ਨੇ ਗੱਲ ਆਖੀ ਹੈ, ਨਾ ਕਦੀ ਅਕਾਲ ਤਖਤ ਤੋਂ ਐਸਾ ਹੁਕਮ ਹੁਕਮਨਾਮਾ ਘਟਾ ਅਕਾਲ ਤਖਤ ਤੋਂ ਉਹਨਾਂ ਜਿਹੜਾ ਪਹਿਲਾਂ ਹਰਪ੍ਰੀਤ ਸਿੰਘ ਉਹਦੇ ਖੁਦ ਕੁਰਾਨ ਤੇ ਪੀ ਐਚ ਡੀ ਕਰ ਰਿਹਾ ਸੀਗਾ, ਉਹਦਾ ਥੀਸਿਸ ਸੀ ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਕਰਤੇ ਦੀ ਇਕਸਾਰਤਾ। ਉਸ ਹਰਾਮਖੋਰ ਨੇ ਕੁਰਾਨ ਦੇ ਬਰਾਬਰ ਗੁਰੂ ਗ੍ਰੰਥ ਸਾਹਿਬ ਦਾ ਕਰਤਾ ਖੜਾ ਕਰਤਾ ਸੀ ਲਾ ਕੇ। ਇਹ ਲੋਕ ਗੱਲ ਕਰਨਗੇ ਜਿਹੜੇ ਨਮਾਜ਼ਾਂ ਤੱਕ ਕਰਵਾਉਂਦੇ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਇੱਕ ਉਹ ਬੱਚੀ ਆਈ ਸੀ, ਮੂੰਹ ਤੇ ਤਿਰੰਗਾ ਲੱਗਾ ਸੀ, ਕਿੰਨਾ ਬਵਾਲ ਖੜਾ ਹੋ ਗਿਆ ਵੀ ਤਿਰੰਗਾ ਅੰਦਰ ਨਹੀਂ ਜਾਏਗਾ। ਤੇ ਆਹ ਫੋਟੋ ਦੇਖੋ, ਮੁਸਲਮਾਨ ਤਿਰੰਗਾ ਲੈ ਕੇ ਅੰਦਰ ਆਏ ਹੈ, ਪਰ ਕੋਈ ਕੁਛ ਕਹਿ ਤੱਕ ਨਹੀਂ। ਆਖੇ ਜੀ ਬਾਹਰ ਦੀ ਫੋਟੋ ਹੈ, ਉਹ ਦੱਲਿਓ ਅੰਦਰ ਅਕਾਲ ਤਖਤ ਹੋਏ ਗਏ ਆ। ਫਿਰ ਉਹਨਾਂ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਨਹੀਂ ਹੋਏ, ਲੰਗਰ ਨਹੀਂ ਛਕਿਆ, ਆਪਣੀ ਨਮਾਜ਼ ਕੀਤੀ। ਤੇ ਇਹ ਕਿਹਾ ਵੀ ਬਿਨਾਂ ਮੁਹੰਮਦ ਤੇ ਅੱਲਾ ਦੇ ਰਸੂਲ ਦੇ ਹੋਰ ਹੋਰ ਕਿਸੇ ਨੂੰ ਨਹੀਂ ਮੰਨਦੇ, ਤੁਹਾਡੇ ਗੁਰੂਆਂ ਨੂੰ ਨਹੀਂ ਮੰਨਦੇ ਉਹ। ਪਰ ਫਿਰ ਤੁਸੀਂ ਉਹਨਾਂ ਦੇ ਜੁੱਤੀਆਂ ਚੱਟਦੇ ਹੋ। ਕਿਉਂ? ਕਿਉਂਕਿ ਤੁਹਾਡਾ ਜਿਹੜਾ ਹਲਾਲ ਖਾ ਖਾ ਕੇ ਇਸਲਾਮੀਕਰਨ ਹੋ ਚੁੱਕਾ ਹੋਇਆ।
ਅਜੀ ਸਿੰਘਾਂ ਨੇ ਜੀ ਹਿੰਦੂਆਂ ਦੀਆਂ ਕੁੜੀਆਂ ਛੁਡਵਾਈਆਂ। ਉਹ ਤੁਹਾਡੇ, ਤੁਸੀਂ ਉਹਨਾਂ ਦੇ ਵੰਸ਼ਜ ਨਹੀਂ ਹੋ, ਉਹਨਾਂ ਦੇ ਵੰਸ਼ਜ ਅਸੀਂ ਹਾਂ। ਜੇ ਤੁਹਾਡੇ ਜੇ ਉਹ ਤੁਹਾਡੇ ਬਾਬੇ ਸੀ ਤੇ ਉਹਨਾਂ ਛੁਡਵਾਈਆਂ, ਤੇ ਹੁਣ ਤੁਸੀਂ ਆਪਣੀ ਛੁਡਵਾ ਲਓ। ਕਿੰਨੀਆਂ ਬੱਚੀਆਂ ਪਾਕਿਸਤਾਨ ਬੈਤੁਲ ਹਰਮ ਦੇ ਵਿੱਚ ਨੇ। ਨਨਕਾਣਾ ਸਾਹਿਬ ਦੇ ਗ੍ਰੰਥੀ ਦੀ ਪੋਥੀ ਚੁੱਕੀ ਗਈ ਹੈ, ਜਿਹਦੀ ਆਵਾਜ਼ ਮੈਂ ਚੱਕੀ ਹੈ, ਸਰਸਾ ਸਾਹਿਬ ਨੇ ਚੱਕੀ ਸੀ ਜਾਂ ਜੀਕੇ ਨੇ ਚੱਕੀ ਦਿੱਲੀ ਤੋਂ। ਜਿਹੜੇ ਪਾਕਿਸਤਾਨ 'ਚ ਬੈਠੇ ਖਾੜਕੂ ਸਿੰਘ, ਕੋਈ ਕੁਸਕਿਆ ਤੱਕ ਨਹੀਂ ਆ। ਕਿੰਨੀਆਂ ਸਿੱਖਾਂ ਦੀ ਬੱਚੀਆਂ ਗਈਆਂ ਨੇ। ਉਹ ਮੀਆਂ ਮਿੱਠੂ ਜਿਹੜਾ ਕਹਿੰਦਾ ਹਜ਼ਾਰ ਤੋਂ ਵੱਧ ਮੈਂ ਜਿਹੜੀ ਕੁੜੀ ਨੂੰ ਮੈਂ ਇਸਲਾਮ ਚ ਲੈ ਚੁੱਕਾ ਸਾਡੀਆਂ ਬੱਚੀਆਂ ਨੂੰ, ਉਹਨੂੰ ਇਮਰਾਨ ਖਾਨ ਟਿਕਟ ਦਿੰਦਾ ਹੈ ਤੇ ਉਹ ਸਿੱਖਾਂ ਦਾ ਹੀਰੋ ਹੈ। ਇਹ ਨਾ ਗਲਤੀ ਨਾਲ ਰਹਿ ਗਏ, ਨਹੀਂ ਤਾਂ ਜੇ ਜੇ ਇਹ ਉੱਧਰ ਹੁੰਦੇ ਇਹਨਾਂ ਇਹਨਾਂ ਝੱਟ ਇਸਲਾਮ ਕਬੂਲ ਜਿਵੇਂ ਬਾਕੀਆਂ ਨੇ ਕੀਤਾ। ਉੱਨੀ ਲੱਖ ਸਿੱਖ ਸੀ ਜਿਹੜੇ ਜ਼ਮੀਨਾਂ ਬਦਲੇ ਧਰਮ ਛੱਡ ਗਏ ਆਪਣਾ, ਜ਼ਮੀਨਾਂ ਬਚਾ ਲਈਆਂ, ਖਤਨੇ ਕਰਵਾ ਲਏ। ਰਹਿ ਗਏ ਕਿਹੜੇ ਸਿੱਖ ਪਾਕਿਸਤਾਨ 'ਚ? ਦੇਖ ਦੇਖਿਆ ਉਸੇ ਤੁਹਾਨੂੰ ਸਿੱਖ ਪਾਕਿਸਤਾਨ? ਮੈਨੂੰ ਤੁਸੀਂ ਕੋਈ ਇੱਕ ਵੀ ਜ਼ਮੀਨਦਾਰ ਜਿਹੜਾ ਪਾਕਿਸਤਾਨ ਦਾ, ਕੋਈ ਜੱਟ ਮੈਨੂੰ ਦਿਖਾ ਦਿਓ ਜਿਹੜਾ ਸਿੱਖ ਹੋਏ ਪਾਕਿਸਤਾਨ ਦੇ ਵਿੱਚ। ਸਾਰੇ ਇਸਲਾਮ ਕਬੂਲ ਕਰ ਗਏ। ਜਿਹੜੇ ਹੈਗੇ ਨੇ ਉਹ ਭਾਪੇ ਨੇ, ਉਹ ਸਿੰਧੀ ਨੇ, ਪਿਸ਼ੌਰੀਏ ਨੇ, ਜਿਹੜੇ ਅੱਜ ਵੀ ਗੋਲੀਆਂ ਖਾ ਕੇ ਮਰਦੇ ਪਏ ਨੇ, ਪਰ ਦਸਤਾਰ ਨਹੀਂ ਉਤਾਰੇ ਆਪਣੇ ਸਿਰ ਤੋਂ, ਉਹ ਖਤਨਾ ਨਹੀਂ ਕਰਵਾ ਰਹੇ ਆਪਣਾ, ਜਿੰਨਾ ਤੁਸੀਂ ਮਜ਼ਾਕ ਬਣਾਉਂਦੇ ਹੋ। ਇਹ ਤੁਹਾਡੀ ਬਿਰਤੀ ਨਾ ਹਲਾਲ ਖਾ ਖਾ ਕੇ ਹੋਈ ਹੈ। ਸਾਬਣ ਤੱਕ ਹਲਾਲ ਸਰਟੀਫਿਕੇਸ਼ਨ ਤੇ ਆ ਗਏ ਇਹਨਾਂ ਦੇ, ਸਮਝੇ? ਕੀ ਕਿਸੇ ਸਿੱਖ ਨੇ ਇਹ ਆਰ ਟੀ ਆਈ ਪਾਈ ਵੀ ਕਿਹੜੀ ਕਿਹੜੀ ਆਈਟਮਾਂ ਤੇ ਇਹ ਹਲਾਲ ਸਰਟੀਫਿਕੇਸ਼ਨ ਆ, ਜਾਂ ਕੋਈ ਰਿਟ ਪਾਈ ਹੈ ਕਿ ਇਹ ਬੈਨ ਹੋਣੇ ਚਾਹੀਦੇ ਨੇ? ਇਹ ਤਾਂ ਕਿ ਰਾਮ ਰਹੀਮ ਨੂੰ ਵੀ ਆਪਣਾ ਜਦੋਂ ਦੁਬਈ ਭੇਜਦਾ ਵਾ, ਉਹਨੂੰ ਹਲਾਲ ਸਰਟੀਫਿਕੇਸ਼ਨ ਲੈਣਾ ਪੈਂਦਾ ਇਹਨਾਂ ਕੋਲੋਂ। ਸਿਸਟਮ ਕੀ ਹੈ ਕਿ ਹਲਾਲ ਸਰਟੀਫਿਕੇਸ਼ਨ ਕੋਈ ਜਿਵੇਂ ਯੋਗੀ ਦੱਸ ਰਹੇ ਕਿ ਸਰਕਾਰੀ ਏਜੰਸੀ ਨਹੀਂ ਹੈ, ਉਹ ਪ੍ਰਾਈਵੇਟ ਹੈ। ਆਪਣੇ ਉਹਨਾਂ ਦੇ ਚਾਰ ਬੰਦੇ ਉੱਥੇ ਬਹਿਣ ਕੇ ਮੁੱਲਾ ਬਹੇਗਾ ਇੱਕ ਉਹਨਾਂ ਦਾ, ਉਹ ਹਲਾਲ ਸਰਟੀਫਿਕੇਸ਼ਨ ਦੇਵੇਗਾ। ਕਿਸ ਤਰੀਕੇ ਨਾਲ ਪੈਸਾ ਇਕੱਠਾ ਕਰ ਰਹੇ ਨੇ? ਤਾਂ ਤੁਸੀਂ ਇਹ ਆਵਾਜ਼ ਨਹੀਂ ਚੱਕ ਸਕੇ ਵੀ ਸਿੱਖ ਹੋਣ ਦੇ ਨਾਤੇ ਵੀ ਪੰਜਾਬ ਦੇ ਵਿੱਚ ਹਲਾਲ ਸਰਟੀਫਿਕੇਸ਼ਨ ਨਹੀਂ ਹੈ, ਇਹ ਬੈਨ ਹੋਣੀ ਚਾਹੀਦੀ ਹੈ, ਜਿਵੇਂ ਯੋਗੀ ਜੀ ਨੇ ਯੂਪੀ 'ਚ ਕੀਤੀ ਹੈ। ਕੀ ਪੰਜਾਬ ਦੇ ਕਿਸੇ ਮੁੱਖ ਮੰਤਰੀ 'ਚ ਇੰਨਾ ਦਮ ਹੈਗਾ? ਯੋਗੀ ਜਿੱਤੇ ਯੋਗੀ ਹਾਰੇ, ਉਹ 'ਚ ਦਮ ਤੇ ਹੈ ਨਾ। ਅਸੀਂ ਤਾਂ ਉਧਰ ਯੂਪੀ ਗਏ ਸੀ ਬਾਹਰ ਕਿਤੇ, ਤੇ ਨਿਕਲਣ ਲੱਗੇ ਸੀ, ਤੇ ਨਹੀਂ ਕਲਕੱਤੇ ਦੀ ਗੱਲ ਹੈ, ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਾਲ ਹੀ ਗੋਦਾਮ ਸੀ, ਉਹ 'ਚ ਸ਼ਾਇਦ ਬੰਗਾਲੀ ਕੰਮ ਕਰ ਰਹੇ ਸੀ, ਤੇ ਰਾਤ ਦਾ ਟਾਈਮ ਸੀ, ਤੇ ਮੈਂ ਕਿਹਾ ਭਾਈ ਸਾਹਿਬ ਬੱਚੀ ਇਕੱਲੀ ਆਪਾਂ ਨਾਲ ਲੈ ਲਈਏ ਜਾਂ ਵੇਟ ਕਰੀਏ ਤਾਲਾ ਮਾਰਦੇ? ਕਹਿੰਦੇ ਕਿਉਂ ਡਰਦੇ, ਪੰਜਾਬ ਥੋੜ੍ਹੀ ਹੈ। ਸਮਝੇਗਾ? ਕਹਿੰਦੇ ਕਿਉਂ ਡਰਦੇ ਹੋ, ਪੰਜਾਬ ਥੋੜ੍ਹੀ ਹੈ। ਕਲਕੱਤੇ 'ਚ ਆਪਾਂ ਗਏ ਹਾਂ ਭਾਈ ਨਾਲ, ਮਤਲਬ ਕਿੰਨੀ ਵੱਡੀ ਗੱਲ ਹੈ। ਇੱਕ ਜਥੇਬੰਦੀ ਮੈਨੂੰ ਦਿਖਾ ਦਿਓ ਜਿਹੜੀ ਇਸ ਟੌਪਿਕ ਤੇ ਗੱਲ ਕਰ ਰਹੀ ਹੋਵੇ। ਕੋਈ ਅਕਾਲ ਤਖਤ ਤੋਂ ਐਸਾ ਹੁਕਮਨਾਮਾ ਆਇਆ ਹੋਵੇ, ਕੋਈ ਕਥਾਵਾਚਕ ਇਸ ਚੀਜ਼ ਤੇ ਅਲਰਟ ਕਰ ਰਿਹਾ ਹੋਵੇ। ਉਹ ਐਕਸਰਸਾਈਜ਼ ਕਰ ਰਿਹਾ, ਥੱਕ ਗਿਆ ਸਮਰਾਟ ਵਿਚਾਰਾ। ਹੋਰ ਵੇਖ ਮਹੱਲੇ ਮਾਮਾ, ਅਸੀਂ ਵੀ ਥੱਕੇ ਪਏ ਹਾਂ, ਗਲਾ ਦੇਖੋ ਬੰਦ ਹੋਇਆ। ਲੇਕਿਨ ਉਹ ਵੀਡੀਓ ਦੇਖੀ, ਇੱਕਦਮ ਮੇਰੇ ਮਨ 'ਚ ਆਇਆ, ਕਿਉਂਕਿ ਉਹ ਮੇਰਾ ਇਰਾਦਾ ਇਹ ਹੁੰਦਾ ਵੀ ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਾਂ ਮੈਂ, ਪਰ ਉਹ ਬਿਜ਼ੀ ਹੋਣ ਕਰਕੇ ਨਹੀਂ ਹੁੰਦੀ ਕਈ ਦਫਾ। ਸੋ ਹਲਾਲ ਤਾਵਲ ਤੱਕ ਆ ਗਏ ਨੇ, ਸ਼ਾਇਦ ਜੁੱਤੀਆਂ ਵੀ ਹਲਾਲ ਹੋਣ ਸਰਟੀਫਿਕੇਸ਼ਨ ਦੇ ਨਾਂ ਤੇ। ਹੋਟਲ ਕਿਵੇਂ ਹਲਾਲ ਹੋ ਸਕਦੇ, ਤੌਲੀਏ ਕਿਵੇਂ ਹਲਾਲ ਹੋ ਸਕਦੇ ਆ, ਸਰਾਣੇ ਕਿਵੇਂ ਹਲਾਲ, ਫਲਾਈਟ ਕਿਵੇਂ ਹਲਾਲ ਹੋ ਜਾਏਗੀ? ਪਰ ਇਹ ਕਰਦੇ ਨੇ ਹਲਾਲ ਸਰਟੀਫਿਕੇਸ਼ਨ। ਸਾਡੇ ਖਾਣ ਪੀਣ ਦੀ ਵਸਤਾਂ ਦੇ ਉੱਤੇ ਇਹਨਾਂ ਨੇ ਹਲਾਲ ਸਰਟੀਫਿਕੇਸ਼ਨ ਲਾਇਆ ਹੋਇਆ, ਉਹਦੇ ਪਿੱਛੇ ਇੱਕ ਸਿੰਬਲ ਹੁੰਦਾ ਗ੍ਰੀਨ ਕਲਰ ਦਾ। ਮੈਂ ਕੋਸ਼ਿਸ਼ ਕਰਾਂਗਾ ਦੁਬਾਰਾ ਉਹਨੂੰ ਅਪਲੋਡ ਕਰਾਂ ਮੈਂ, ਉਹ ਤੁਸੀਂ ਚੈੱਕ ਕਰ ਲਓ ਕਿਸ ਤਰ੍ਹਾਂ ਦਾ ਹੁੰਦਾ ਹਲਾਲ ਸਰਟੀਫਿਕੇਟ ਤੇ ਕਿਵੇਂ ਦੀ ਨਿਸ਼ਾਨੀ ਉਹਦੀ। ਜਿਹੜੀ ਚੀਜ਼ ਸਿੱਖਾਂ ਦੇ ਵਿੱਚ ਤੁਹਾਨੂੰ ਰਾਜਗੁਰੂ ਕਿਵੇਂ ਦੇ ਦੇ, ਤੁਹਾਡੇ ਕੋਲ ਸਰੋਪੇ ਪਏਗੇ, ਫਿਰ ਤੁਹਾਨੂੰ ਚੱਕ ਕੇ ਕੜਾਹਿਆਂ 'ਚ ਮਾਰਿਆ ਜਾਏਗਾ, ਜਿੰਨਿਆਂ ਨੂੰ ਪਤਾ ਇਸ ਗੱਲ ਦਾ। ਪਰ ਕਥਾਵਾਚਕਾਂ ਦਾ ਇਹ ਨਾ ਵੀ ਜੇ ਅਸੀਂ ਬੋਲੇ ਤੇ ਇਹ ਮੁਸਲਮਾਨਾਂ ਦੇ ਖਿਲਾਫ ਆ, ਤੇ ਉਹ ਜਿਹੜਾ ਜਿੰਨਾ ਵੈਸਟ, ਜਿਹੜਾ ਸਾਡਾ ਬਾਹਰ ਸਿੱਖ ਬੈਠਾ, ਉਹ ਸਾਰਾ ਇਸਲਾਮ ਕਬੂਲ ਕਰੀ ਬੈਠਾ ਹੋਇਆ, ਉਹ ਪਾਕਿਸਤਾਨ ਦੇ ਨਾਲ ਹੈ। ਉਹ ਗਰੂਮਿੰਗ ਗੈਂਗ ਤੇ ਜਿਹੜਾ ਬੋਲਦਾ, ਜੋ ਮੈਂ ਆਵਾਜ਼ ਚੁੱਕੀ ਗਰੂਮਿੰਗ ਗੈਂਗ ਦੀ, ਅਸੀਂ ਖੈਰ ਤੇ ਵੀਹ ਸਾਲ ਤੋਂ ਲੜਦੇ ਪਏ ਇਸ ਚੀਜ਼ ਤੇ, ਹੁਣ ਲੋਕਾਂ ਨੂੰ ਹੁਣ ਪਤਾ ਲੱਗੀ ਆ। ਜਦੋਂ ਸਲਮਾਨ ਵਿੱਚ ਵਾਹਿਦ ਲੜਾਈ ਦੇ ਵਿੱਚ ਇੱਕ ਦਫਾ ਫਿਰ ਟੌਪਿਕ ਛੇੜਤਾ ਮੈਂ ਗਰੂਮਿੰਗ ਗੈਂਗ ਦਾ ਵੀ ਕੀ ਹੋ ਰਿਹਾ ਉੱਥੇ, ਸਾਡਾ ਕਿੰਨਾ ਜ਼ੋਰ ਲੱਗ ਗਿਆ ਸਿਰਫ ਬੀਬੀਸੀ ਦੇ ਮੂੰਹ ਇਹ ਕਢਾਉਣ ਦੇ ਵਿੱਚ ਕਿ ਇਹ ਏਸ਼ੀਅਨ ਬੰਦਾ ਨਹੀਂ ਹੈ, ਮੁਸਲਮਾਨ ਹੈ, ਪਾਕਿਸਤਾਨੀ ਹੈ, ਸਮਝੇ? ਜਦੋਂ ਰਿਸ਼ੀ ਸੁਨਕ ਆਇਆ ਉਦੋਂ ਮੈਟਰੋਪੋਲੀਟਨ ਪੁਲਿਸ ਪਾਕਿਸਤਾਨ ਜਾ ਕੇ ਬੰਦੇ ਫੜ ਕੇ ਲਿਆਉਂਦੀ ਜਿਹਨਾਂ ਸਾਡੀਆਂ ਬੱਚੀਆਂ ਛੋਟੀਆਂ ਛੋਟੀਆਂ ਜਿਹੜੀਆਂ ਨੇ। ਉਹ ਵੀਡੀਓ ਸੁਣ ਲਓ, ਮੈਂ ਆਪਣੇ ਮੂੰਹ ਕੁਛ ਨਹੀਂ ਕਹਿ ਸਕਦਾ। ਗਰੂਮਿੰਗ ਗੈਂਗ ਸਰਚ ਕਰ ਲਿਓ YouTube ਦੇ ਉੱਤੇ। ਵਰਤ ਤੋਂ ਆਪਣੀ ਜੀ ਸਿੱਖਾਂ ਦੀ ਬੱਚੀ ਵਰਤ ਨਾ ਰੱਖੇ, ਇਹ ਤੁਸੀਂ ਸਿੱਖਾਂ ਦੇ ਵਿੱਚ ਦੀਵਾਲੀ ਨਾ ਮਨਾਉਣ, ਉਹ ਸਿੱਖਾਂ ਦੇ ਬੱਚੇ ਈਦ ਨਾ ਕਰਨ, ਸਿੱਖਾਂ ਦੇ ਬੱਚੇ ਇਫਤਾਰੀ ਨਾ ਕਰਨ, ਸਿੱਖਾਂ ਦੇ ਬੱਚੇ ਮੁਸਲਮਾਨਾਂ ਤੋਂ ਦੂਰ ਰਹਿਣ ਇਹਨਾਂ ਗਰੂਮਿੰਗ ਗੈਂਗ ਵਾਲਿਆਂ ਤੋਂ, ਲਵ ਜਿਹਾਦ ਵਾਲਿਆਂ ਤੋਂ। ਇਹ ਨਹੀਂ ਪੜ੍ਹਾਉਂਦੇ ਤੁਸੀਂ, ਤੁਹਾਡੇ ਦੇ ਵੱਸ ਨਹੀਂ ਜਾਂ ਹੱਥੀਂ ਤੋਰ ਕੇ ਆਓ। ਤੋਰਦੇ ਵੀ ਨੇ, ਬੜੇ ਵੇਖੇ ਮੈਂ ਜਿਹਨਾਂ ਹੱਥੀਂ ਕੁੜੀਆਂ ਮੁਸਲਮਾਨਾਂ ਤੋਰੀਆਂ ਆਪਣੀਆਂ, ਜਿੱਥੇ ਕਲੇਸ਼ ਪਿਆ ਸੀ ਬਾਹਰ ਗੁਰੂ ਘਰ ਦੇ ਵਿੱਚ ਲਾਵਾਂ ਵੇਲੇ, ਸਮਝ ਨਹੀਂ। ਸੋ ਜਿਹੜਾ ਪੰਜਾਬ ਦਾ ਸਿੱਖ ਹੈ, ਸ਼ਾਇਦ ਇਸੇ ਕਰਕੇ ਗੁਰੂ ਸਾਹਿਬ ਜਿਹੜੇ ਦੱਖਣ ਚਲੇ ਗਏ ਸੀ। ਜਿਹੜਾ ਪੰਜਾਬ ਦਾ ਸਿੱਖ ਹੈ, ਇਹਦਾ ਤਾਂ ਕੋਈ ਫਿਊਚਰ ਨਹੀਂ ਹੈਗਾ, ਇੱਥੋਂ ਤੇ ਕਹਾਣੀ ਮੁੱਕੀ ਪਈ ਸਾਰੀ। ਜਿਹੜਾ ਆਮ ਜਿਹੜਾ ਆਮ ਸਿੱਖ ਦੀ ਗੱਲ ਕਰ ਰਹੇ ਹਾਂ, ਦਲਾਂ ਪੰਥਾਂ ਸਾਡੀ ਸੰਪਰਦਾਵਾਂ ਦੇ ਅਜੇ ਸਟ੍ਰਿਕਟਨੈਸ ਹੈਗੀ ਕਈ ਚੀਜ਼ਾਂ ਲੈ ਕੇ।
ਸੋ yogiadityanath ਦਾ ਇਹ ਬਹੁਤ ਵੱਡਾ ਸਟੈਪ ਹੈ। ਜਿਹੜੀ ਅਸੀਂ ਇਲੀਗਲ ਕਨਵਰਜਨ ਦੇ ਉੱਤੇ ਜਿਹੜੀ ਫਾਈਲ ਆਈ ਸੀ, ਉਹ ਵੀ ਯੋਗੀ ਜੀ ਨੇ ਪੱਚੀ ਫਰਵਰੀ ਨੂੰ ਜਿਹੜਾ ਕਿ ਸਾਨੂੰ ਗੱਲ ਆਖੀ ਸੀ, ਉਹ ਪਾਸ ਕਰਤੀ ਸੀ। ਤਾਂ ਹੀ ਜਿਹੜੇ ਜਿਨ੍ਹਾਂ ਨੇ ਤਿੰਨ ਹਜ਼ਾਰ ਤੋਂ ਵੱਧ ਉੱਥੇ ਪੀਲੀਭੀਤ 'ਚ ਕਨਵਰਜਨ ਕੀਤੀ, ਉਹ ਜੇਲ੍ਹ 'ਚ ਨੇ। ਹਾਂ, ਇਲੀਗਲ ਕਨਵਰਜਨ ਦੀ ਉਹ ਜਿਹੜੀ ਫਾਈਲ ਹੈ, ਉਹ ਰਾਜਸਥਾਨ ਗਵਰਨਮੈਂਟ ਨੇ ਉੱਤੇ ਹੋਰ ਭਾਰੇ ਕਾਨੂੰਨ ਲਿਆਤੇ ਨੇ, ਉਮਰ ਕੈਦ ਤੱਕ ਦੀ ਸਜ਼ਾ ਦੇ ਦਿੱਤੀ ਹੈ ਜਿਹੜਾ ਇਹ ਇਲੀਗਲ ਕਨਵਰਜਨ। ਕਿਉਂਕਿ ਪਹਿਲਾਂ ਜਿਹੜੀ ਕ੍ਰਿਸਚਨ ਦੀ ਲੜਾਈ ਸੀ, ਉਹ ਕਿਸੇ ਨੂੰ ਪਤਾ ਨਹੀਂ ਸੀ। ਜਿਹੜਾ ਬੋਲਦਾ ਸੀ ਉਹ ਜੀਸਸ ਨੂੰ ਕੁਛ ਕਹਿ ਛੱਡਦਾ ਸੀਗਾ ਵੀ ਲੜਾਈ ਸਾਡੀ ਜੀਸਸ ਨਾਲ ਥੋੜ੍ਹੀ ਹੈ, ਇਹਨਾਂ ਪਖੰਡੀਆਂ ਨਾਲ ਹੈ। ਸੋ ਕਿਉਂਕਿ ਪੜ੍ਹਿਆ ਨਹੀਂ ਹੈ, ਸਟੱਡੀ ਨਹੀਂ ਕੀਤੀ ਇਹਨਾਂ ਲੋਕਾਂ ਨੇ। ਗੁਰੂ ਗ੍ਰੰਥ ਸਾਹਿਬ ਦੇ ਦੋ ਢਾਈ ਸੌ ਸ਼ਬਦ ਹੀ ਪਤਾ ਇਹਨਾਂ ਨੂੰ, ਜਿਹਦੀ ਕਥਾ ਚੱਲਦੀ ਹੈ। ਖੂਹ ਦੇ ਡੱਡੂ ਨੇ, ਕਦੀ ਗੱਲ ਹੀ ਨਹੀਂ ਕਰਦੇ। ਸੋ ਇਹ ਬੜੀ ਖਤਰਨਾਕ ਖੇਡ ਹੈ। ਆਉਣ ਵਾਲੇ ਸਮੇਂ 'ਚ ਤੇ ਮੈਂ ਪੂਰਾ ਤੁਹਾਨੂੰ ਅੰਕੜੇ ਵੀਡੀਓ ਪਾਵਾਂਗਾ ਵੀ ਕਿੰਨੀਆਂ ਸਿੱਖਾਂ ਦੀ ਕੁੜੀਆਂ ਮੁਸਲਮਾਨਾਂ ਕੋਲ ਗਈਆਂ ਹੋਈਆਂ ਨੇ। ਅਸੀਂ ਲਿਆਂਦੀਆਂ, ਹੁਣ ਲਿਆਓ ਕੁੜੀਆਂ ਆਪਣੀਆਂ ਵਾਪਸ। ਇਤਿਹਾਸ ਕਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਝੂਠੇ ਸੀ, ਜੇ ਇਹਨਾਂ ਹਿੰਦੂਆਂ ਦੀ ਬੱਚੀਆਂ ਛੁਡਾਈਆਂ, ਆਪਣੀਆਂ ਬੱਚੀਆਂ ਕਿਉਂ ਨਹੀਂ ਛੁਡਾ ਸਕੇ? ਸਮਝੇ? ਉਹ ਪੰਜਾਬ ਵਾਲੇ ਤਾਂ ਉਹ ਨੇ ਜਿਹੜੇ ਵੀਜ਼ੇ ਪਿੱਛੇ ਆਪਣੀਆਂ ਭੈਣਾਂ ਨੂੰ ਵਿਆਹ ਕਰਕੇ ਬਾਹਰ ਕੈਨੇਡਾ ਭੱਜ ਜਾਂਦੇ ਨੇ, ਨੂੰਹ ਨਾਲ ਵਿਆਹ ਕਰਕੇ ਕੈਨੇਡਾ ਚਲ ਜਾਂਦੇ ਨੇ, ਚਾਚੀ ਨਾਲ, ਮਾਸੀ ਨਾਲ। ਇਹ ਕਿਹੜਾ ਮੁਸਲਮਾਨਾਂ ਤੋਂ ਘੱਟ ਨੇ? ਹੂੰ ਸੋ ਮੇਰੀ ਜਿਹੜਾ ਡਿਊਟੀ ਹੈ ਉਹ ਆਵਾਜ਼ ਚੁੱਕਣਾ ਹੈ, ਕਿਉਂਕਿ ਇਹਦੇ ਨਾਲ ਤੁਹਾਨੂੰ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਨਾ ਕਿਸੇ ਜਥੇਬੰਦੀ ਨੇ ਇੰਨਾ ਵੱਡਾ ਮੁੱਦਾ ਛੇੜਨਾ ਹੈ। ਹੂੰ ਪਰ ਮੇਰਾ ਮਨ ਹੌਲਾ ਹੋ ਜਾਏ ਕਿ ਮੈਂ ਗੱਲ ਕਹਿ ਤੀ, ਕੋਈ ਮੰਨੇ ਕੋਈ ਨਾ ਮੰਨੇ। ਸੋ ਫਿਰ ਇੱਕ ਦਫਾ ਫਿਰ ਯੋਗੀ ਜੀ ਨੂੰ ਬਹੁਤ ਵਧਾਈਆਂ ਵੀ ਐਡਾ ਵੱਡਾ ਸਟੈਪ ਚੁੱਕਿਆ, ਇਲੀਗਲ ਕਨਵਰਜਨ ਤੋਂ ਬਾਅਦ ਇੰਨਾ ਵੱਡਾ ਕੰਮ ਚੱਕਿਆ ਹਲਾਲ ਸਰਟੀਫਿਕੇਸ਼ਨ ਦੇ ਉੱਤੇ। ਕੀ ਕਦੀ ਪੰਜਾਬ ਗੌਰਮੈਂਟ ਕੰਮ ਕਰੇਗੀ? ਕੀ ਤੁਹਾਡੇ ਜਥੇਦਾਰਾਂ 'ਚ ਇੰਨੀ ਹਿੰਮਤ ਹੈ ਕਿ ਤੁਹਾਡੇ ਜਿਹੜੇ ਜਥੇਬੰਦੀ ਉਹਨਾਂ ਇੰਨੀ ਹਿੰਮਤ ਹੈ ਕਿ ਐਡੀ ਵੱਡੀ ਗੱਲ ਕਹਿ ਸਕਣ ਓਪਨਲੀ ਮੀਡੀਆ ਸਾਹਮਣੇ? ਇਹ ਸ਼ੇਰਾਂ ਦੀ ਕੌਮ ਨਹੀਂ ਰਹਿ ਗਈ, ਭੇਡਾਂ ਦਾ ਵੱਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।